ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਤੰਬੂਵਾਲ ਦੇ ਆਪਣੇ ਗਰਾਊਂਡ 'ਚ ਪਿਛਲੇ ਕਾਫੀ ਟਾਈਮ ਤੋਂ ਜੋ ਸਾਰੇ ਮੁੰਡੇ ਸਵੇਰ ਸ਼ਾਮ ਦੋਨੇ ਟਾਈਮ ਪ੍ਰੈਕਟਿਸ ਕਰਦੇ ਆ, ਸੋ ਬਾਹਰੋਂ NRI ਵੀਰ ਸਾਡੀ ਬਹੁਤ ਮਦਦ ਕਰ ਰਹੇ ਆ। ਆਪਣੇ ਗਰਾਊਂਡ ਦੇ ਵਿੱਚ ਸਵੇਰ ਕੇਲਿਆਂ ਦੀ ਸੇਵਾ ਵੀ ਚੱਲ ਰਹੀ ਆ ਤੇ ਘਿਓ ਦੀ ਸੇਵਾ ਵੀ ਆਪਣੇ ਭਰਾ ਕਰਨ ਮਨੀਲਾ ਤੇ ਸੋਨੀ ਮਨੀਲਾ ਨੇ ਭੇਜੀ ਆਪਾਂ ਨੂੰ। ਤੇ ਸਾਡਾ ਛੋਟਾ ਭਰਾ ਰਾਜਵਿੰਦਰ ਮਨੀਲਾ, ਉਹਨੇ ਸਾਨੂੰ 5000 ਰੁਪਏ ਦੀ ਸਾਰੇ ਬੱਚਿਆਂ ਵਾਸਤੇ ਖੁਰਾਕ ਵਾਸਤੇ ਸੇਵਾ ਘੱਲੀ ਆ। ਅਸੀਂ ਇਹਨਾਂ ਸਾਰਾ ਭਰਾਵਾਂ ਦਾ, ਸਾਰੀ ਟੀਮ ਸਾਡੀ ਬਹੁਤ ਬਹੁਤ ਧੰਨਵਾਦ ਕਰਦੇ ਆ। ਪ੍ਰਮਾਤਮਾ ਉਹਨਾਂ ਨੂੰ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਬਹੁਤ ਉਹਨਾਂ ਦਾ ਸਾਨੂੰ ਸਾਥ ਦਿੰਦੇ ਆ। ਇਸੇ ਤਰ੍ਹਾਂ ਅਸੀਂ ਹੋਰ ਵੀ ਭਰਾਵਾਂ ਨੂੰ ਬੇਨਤੀ ਕਰਦੇ ਆ, ਸਾਰੇ ਯਾਰ ਵੱਧ ਤੋਂ ਵੱਧ ਸਾਥ ਦਿਆ ਕਰੋ। ਸਾਰੇ ਗਰੀਬ ਘਰਾਂ ਦੇ ਬੱਚੇ ਆ ਯਾਰ, ਬਹੁਤ ਚੰਗੀ ਗੱਲ ਆ, ਮਿਹਨਤ ਕਰਦੇ ਆ, ਗਰਾਊਂਡ ਨਾਲ ਜੁੜੇ ਆ, ਨਸ਼ਿਆਂ ਤੋਂ ਦੂਰ ਆ, ਮਾੜੇ ਕੰਮਾਂ ਤੋਂ ਦੂਰ ਆ। ਆਪਾਂ ਇਹਨਾਂ ਦਾ ਸਾਰੇ ਰਲ ਮਿਲ ਕੇ ਸਾਥ ਦੇਈਏ ਯਾਰ, ਇਹਨਾਂ ਨੂੰ ਕਾਮਯਾਬ ਕਰੀਏ, ਇਹੀ ਬੇਨਤੀ ਕਰਦੇ ਆ। ਸਾਰੇ ਵੱਧ ਤੋਂ ਵੱਧ ਯਾਰ ਇਹਨਾਂ ਦਾ ਸਾਥ ਦਿਆ ਕਰੀਏ। ਬਹੁਤ ਖੁਸ਼ੀ ਆ ਵੀ ਦਿਨੋਂ ਦਿਨ ਬੱਚੇ ਵੱਧਦੇ ਜਾਂਦੇ ਆ। ਨਿੱਕੇ ਨਿੱਕੇ ਬੱਚੇ 3 ਸਾਲ ਦੇ, 4 ਸਾਲ ਤੋਂ ਲੈ ਕੇ ਸਾਰੇ ਬੱਚੇ, ਹੁਣ ਘੱਟੋ ਘੱਟ ਵੀ 35-40 ਬੱਚੇ ਆਉਣ ਲੱਗ ਪਏ ਸੁਬਾਹ ਸ਼ਾਮ। ਇਸੇ ਤਰ੍ਹਾਂ ਸਾਰੇ ਆਪਾਂ ਰਲ ਮਿਲ ਕੇ ਕਾਮਯਾਬ ਕਰੀਏ ਗਰਾਊਂਡ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।